ਇੱਕ ਆਪਣੇ ਰੌਲੇ ਤਾਂ ਕੈਨੇਡਾ ਕੋ ਸਾਂਭੇ ਨਹੀਂ ਜਾਂਦੇ ਤੇ ਉਧਰੋਂ Trump ਹੋਰੀ ਇਹਨਾਂ ਨੂੰ ਪੱਲੇ ਨਹੀਂ ਬੰਨਣ ਦੇ, ਲਾਹ ਲਾ ਸੁੱਟਣ ਦੇ, ਕਹਿੰਦੇ ਸਾਨੂੰ ਨਹੀਂ ਚਾਹੀਦਾ ਕੈਨੇਡਾ ਦਾ ਸਮਾਨ। ਕਿੱਥੇ ਕਹਿ ਤੀ ਏਡੀ ਗੱਲ?
ਡੋਨਲਡ Trump, ਜੇ ਮੈਂ ਹੁਣ ਗੱਲ ਕਰਾਂ ਨਾ, ਮੈਂ ਮੈਂ ਤੁਹਾਨੂੰ ਇੱਕ ਸਵਾਲ ਕਰਦਾ ਕਿ ਅਸੀਂ ਉਹ ਦਿਨ ਕਦੋਂ ਆਵੇਗਾ ਕਿ ਜਦੋਂ ਡੋਨਲਡ Trump ਬਾਰੇ ਅਸੀਂ ਕਹਿਣਾ ਕਿ ਛੱਡੋ ਯਾਰ, ਹੁਣ ਅੱਜ ਨਾ ਕਰੀਏ ਪ੍ਰੋਗਰਾਮ 'ਚ ਗੱਲ?
ਮੈਨੂੰ ਲੱਗਦਾ ਸੁਖਬੀਰ ਬਾਦਲ ਵਾਂਗੂ ਅਜੇ ਛੇਤੀ ਨਹੀਂ ਆਉਣਾ।
ਛੇਤੀ ਨਹੀਂ ਆਉਣਾ, ਅਜੇ ਚੱਲੇਗਾ।
ਹਾਂ,
ਨਵੇਂ ਨਵੀਂ ਸਰਪੰਚੀ ਜਿਹੜੀ ਮਿਲੀ ਆ ਉਹਨਾਂ ਨੂੰ ਦੂਸਰੀ ਵਾਰੀ, ਤੇ ਡੋਨਲਡ Trump ਉਹਨਾਂ ਨੇ ਲਗਾਤਾਰ ਜਿਹੜਾ ਕੰਮ ਆਪਣਾ ਜਾਰੀ ਰੱਖਿਆ, ਜਿਹੜਾ ਉਹਨਾਂ ਨੇ ਚੋਣ ਇਲੈਕਸ਼ਨ ਜਿੱਤਣ ਤੋਂ ਬਾਅਦ ਸ਼ੁਰੂ ਕੀਤਾ ਸੀ ਨਾ, ਬਾਅਦ ਦਸਤੂਰ ਜਾਰੀ ਹੈ ਜੀ, ਉਹ ਨਹੀਂ ਕੋਈ ਰੁਕਾਵਟ ਨਹੀਂ।
ਬਿਲਕੁਲ। ਹੂੰ
ਅਸਲ ਵਿੱਚ ਵਰਲਡ ਇਕਨੋਮਿਕ ਫੋਰਮ ਜਿਹੜੀ ਹੈ ਉਹ ਸਵਿਟਜ਼ਰਲੈਂਡ ਦੇ ਡੇਵੋਸ ਦੇ ਵਿੱਚ ਹੋ ਰਹੀ ਹੈ ਤੇ ਉੱਥੇ ਵਰਚੁਅਲੀ ਹਾਜ਼ਰ ਹੋਏ ਨੇ। ਤੇ ਵਰਚੁਅਲੀ ਇੱਕ ਤਾਂ ਬੜਾ ਰਿਵਾਜ ਪੈ ਗਿਆ ਦੁਨੀਆ ਦੇ ਵਿੱਚ ਕੋਵਿਡ ਤੋਂ ਬਾਅਦ ਕਿ ਸਾਰੇ ਫਿਜ਼ੀਕਲੀ ਉੱਥੇ ਹਾਜ਼ਰ ਹੋਣ ਦੀ ਬਜਾਏ ਵਰਚੁਅਲੀ ਹੋ ਜਾਂਦੇ ਨੇ। ਤੇ ਯੂ ਐਸ ਪ੍ਰੈਜ਼ੀਡੈਂਟ ਜਿਹੜੇ ਨੇ ਡੋਨਲਡ Trump, ਉਹ ਵਰਲਡ ਇਕਨੋਮਿਕ ਫੋਰਮ ਦੇ ਵਿੱਚ ਬੋਲੇ ਨੇ ਤੇ ਹਰ ਇੱਕ ਦੇ ਬਾਰੇ ਬੋਲੇ ਨੇ, ਤੇ ਜਿਨ੍ਹਾਂ ਵਿੱਚੋਂ ਕੈਨੇਡਾ ਨੂੰ ਫੇਰ ਉਹਨਾਂ ਨੇ ਉਹ ਜਿਹੜਾ ਘੇਰਨ ਦੀ ਕੋਸ਼ਿਸ਼ ਕੀਤੀ ਹੈ। ਉਹ ਕਹਿੰਦੇ ਕਿ ਸਾਨੂੰ ਨਹੀਂ ਲੋੜ ਹੈਗੀ ਕੈਨੇਡੀਅਨ ਤੇਲ ਦੀ, ਨਾ ਕੈਨੇਡੀਅਨ ਗੈਸ ਦੀ, ਨਾ ਕੈਨੇਡੀਅਨ ਗੱਡੀਆਂ ਦੀ, ਨਾ ਕੈਨੇਡੀਅਨ ਲੱਕੜ ਦੀ ਤੇ ਨਾ ਕਿਸੇ ਹੋਰ ਸਮਾਨ ਦੀ। ਪਰ ਅਸੀਂ ਕਹਿੰਦੇ ਦੂਸਰੇ ਦੇਸ਼ਾਂ ਨਾਲ ਵੀ ਸਾਡੇ ਇਸੇ ਤਰ੍ਹਾਂ ਹੀ ਗੱਲ ਹੈਗੀ ਹੈ ਕਿ ਸਾਨੂੰ ਨਹੀਂ ਚਾਹੀਦਾ ਸਮਾਨ, ਸਾਡੇ ਕੋਲ ਗੱਡੀਆਂ ਅਸੀਂ ਆਪ ਬਹੁਤ ਬਣਾਉਂਦੇ ਹਾਂ, ਤੇਲ ਸਾਡੇ ਕੋਲ ਇੰਨਾ ਜ਼ਿਆਦਾ ਕਿ ਦੁਨੀਆ 'ਚ ਕਿਸੇ ਕੋਲ ਨਹੀਂ ਹੈ, ਲੱਕੜ ਸਾਡੇ ਕੋਲ ਕਹਿੰਦੇ ਜੰਗਲ ਭਰੇ ਪਏ ਨੇ, ਸਭ ਕੁਛ ਹੈ ਤੇ ਸਾਨੂੰ ਕੈਨੇਡਾ ਦੀ ਕੋਈ ਲੋੜ ਨਹੀਂ ਹੈਗੀ। ਪਰ ਉਹ ਕਹਿੰਦੇ ਕਿ ਕੈਨੇਡੀਅਨ ਸਰਕਾਰ ਦੇ ਨਾਲ ਪਿਛਲੇ ਸਾਲਾਂ ਦੇ ਵਿੱਚ ਗੱਲਬਾਤ ਕਰਨੀ ਬਹੁਤ ਔਖੀ ਸੀ ਤੇ ਅਸੀਂ ਇਹ ਵਰਲਡ ਦੇ ਜਿਹੜੇ ਵੱਡੇ ਬਿਜ਼ਨਸ ਤੇ ਪੋਲੀਟੀਕਲ ਆਗੂ ਜਿਹੜੇ ਇੱਥੇ ਬੈਠੇ ਹੋਏ ਨੇ ਉਹਨਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਸਾਨੂੰ ਹੁਣ ਕਿਸੇ ਦੀ ਲੋੜ ਨਹੀਂ ਆ। ਜਿਹਦੇ ਵਿੱਚ ਉਹਨਾਂ ਨੇ ਅੱਗੇ ਜਾ ਕੇ ਕਿਹਾ ਕਿ ਅਸੀਂ ਨਹੀਂ ਚਾਹੁੰਦੇ ਕਿ ਸਾਨੂੰ ਕਾਰਾਂ ਬਣਾ ਕੇ ਦੇਣ, ਤੇ ਉਹ ਬਹੁਤ ਸਾਰੀਆਂ ਬਣਾ ਕੇ ਸਾਨੂੰ ਭੇਜ ਰਹੇ ਨੇ, ਸਾਨੂੰ ਲੱਕੜ ਵੀ ਨਹੀਂ ਚਾਹੀਦੀ, ਸਾਡੇ ਕੋਲ ਆਪਣੇ ਜੰਗਲ ਹੈਗੇ ਨੇ। ਸੋ ਉਹਨਾਂ ਨੇ ਹਰ ਇੱਕ ਗੱਲ ਤੇ ਜਿਹੜੀ ਗੱਲ ਕੀਤੀ ਆ। ਇਸ ਤੋਂ ਇਲਾਵਾ ਹੋਰਨਾਂ ਯੂਰਪੀਅਨ ਯੂਨੀਅਨ ਤੇ ਚਾਈਨਾ ਤੇ ਹੋਰ ਕਈ ਮੁਲਕਾਂ ਤੇ ਉਹਨਾਂ ਨੇ ਜਿਹੜੀਆਂ ਗੱਲਾਂ ਕੀਤੀਆਂ ਨੇ ਉਹਨਾਂ ਦੇ ਬਾਰੇ ਵੀ ਰੌਲਾ ਪਿਆ। ਪਰ ਹੁਣ ਇਹ ਜਿਹੜਾ ਰਿਲੇਸ਼ਨਸ਼ਿਪ ਦੋਵਾਂ ਦੇਸ਼ਾਂ ਦੇ ਦਰਮਿਆਨ ਜਿਹੜਾ ਆ ਉਹ ਇਸ ਵੇਲੇ ਮੈਂ ਸਮਝਦਾ ਕਿ ਵਿਗੜਦਾ ਹੋਇਆ ਵੇਖਿਆ ਜਾ ਸਕਦਾ। ਜਦੋਂ ਡੋਨਲਡ Trump ਕਹਿੰਦੇ ਨੇ ਕਿ ਸਾਨੂੰ ਨਹੀਂ ਕੈਨੇਡੀਅਨ ਜਿਹੜਾ ਕੱਚਾ ਤੇਲ ਉਹਦੀ ਲੋੜ ਨਹੀਂ, ਜਦਕਿ ਅਸਲੀਅਤ ਇਹ ਹੈ ਕਿ ਯੂਨਾਈਟਿਡ ਸਟੇਟਸ ਵਾਲੇ ਜਿੰਨਾ ਕੱਚਾ ਤੇਲ ਬਾਹਰੋਂ ਮੰਗਵਾਉਂਦੇ ਨੇ, ਜਿੰਨਾ ਕੁੱਲ ਮੰਗਵਾਉਂਦੇ ਨੇ, ਉਹਦਾ ਸੱਠ ਪਰਸੈਂਟ ਇਕੱਲੇ ਕੈਨੇਡਾ ਵਿੱਚੋਂ ਜਾਂਦਾ। ਇਹ ਅੰਕੜੇ ਅਸੀਂ ਪਹਿਲਾਂ ਵੀ ਆਪਣੇ ਦਰਸ਼ਕਾਂ ਨਾਲ ਸਾਂਝੇ ਕੀਤੇ ਸੀ। ਜੇ ਅਸੀਂ ਨੈਚੁਰਲ ਗੈਸ ਦੀ ਗੱਲ ਕਰੀਏ ਤਾਂ ਜਿੰਨੀ ਯੂ ਐਸ ਏ ਗੈਸ ਬਾਹਰੋਂ ਮੰਗਵਾਉਂਦਾ ਹੈ ਉਹਦੀ ਨੜਿਨਵੇਂ ਪਰਸੈਂਟ ਜਿਹੜੀ ਹੈ ਉਹ ਕੈਨੇਡਾ ਤੋਂ ਆਉਂਦੀ ਹੈ, ਨੜਿਨਵੇਂ ਪਰਸੈਂਟ ਕੈਨੇਡਾ ਤੋਂ ਆਉਂਦੀ ਹੈ ਜਿੰਨੀ ਬਾਹਰੋਂ ਮੰਗਵਾਉਂਦੇ ਨੇ। ਤੇ ਜੇ ਕੈਨੇਡੀਅਨ ਗੱਡੀਆਂ ਦੀ ਗੱਲ ਕਰੀਏ ਤਾਂ ਕੈਨੇਡੀਅਨ ਵਹੀਕਲ ਮੈਨੂਫੈਕਚਰ ਐਸੋਸੀਏਸ਼ਨ ਕਹਿੰਦੀ ਹੈ ਕਿ ਕੈਨੇਡਾ ਦੇ ਵਿੱਚ ਜਿੰਨੀਆਂ ਗੱਡੀਆਂ ਬਣਦੀਆਂ ਨੇ ਉਹਦੀਆਂ ਉਹਦੀਆਂ ਬਾਨਵੇਂ ਪਰਸੈਂਟ ਜਿਹੜੀਆਂ ਨੇ ਦੋ ਹਜ਼ਾਰ ਬਾਈ ਦੇ ਅੰਕੜਿਆਂ ਮੁਤਾਬਕ ਉਹ ਯੂ ਐਸ ਏ ਨੂੰ ਜਾਂਦੀਆਂ ਨੇ।
ਇਹਦੇ ਤੋਂ ਇਲਾਵਾ ਕਈ ਪਾਰਟਸ ਹੈਗੇ ਨੇ ਜਿਹੜੇ ਯੂ ਐਸ ਏ ਨੂੰ ਜਾਂਦੇ ਨੇ ਤੇ ਮੈਕਸੀਕੋ ਤੱਕ ਵੀ ਜਾਂਦੇ ਨੇ, ਤੇ ਫਾਈਨਲ ਅਸੈਂਬਲੀ ਜਿਹੜੀ ਆ ਉਹ ਕਾਫੀ ਜਾਂਦੀਆਂ ਨੇ। ਤੇ ਇਸ ਤੋਂ ਇਲਾਵਾ ਜਿਹੜੀ ਲੱਕੜ ਦੀ ਗੱਲ ਕਰਦੇ ਨੇ, ਫੋਰੈਸਟਰੀ ਐਕਸਪੋਰਟ ਜਿਹੜੇ ਹੈਗੇ ਨੇ ਉਹ ਇੱਕ ਸਾਲ ਦੇ ਪੰਤਾਲੀ ਬਿਲੀਅਨ ਦੇ ਲਾਗੇ ਹੈਗੇ ਨੇ ਜਿਹੜੇ ਯੂਨਾਈਟਿਡ ਸਟੇਟਸ ਨੂੰ ਜਾਂਦੇ ਨੇ। ਇਸ ਤੋਂ ਇਲਾਵਾ ਤਿੰਨ ਪੁਆਇੰਟ ਛੇ ਬਿਲੀਅਨ ਡਾਲਰ ਦਾ ਸਮਾਨ ਰੋਜ਼ਾਨਾ ਬਾਰਡਰ ਜਿਹੜਾ ਕ੍ਰਾਸ ਕਰਦਾ ਹੈ। ਸੋ ਕੈਨੇਡੀਅਨ ਚੈਂਬਰ ਆਫ ਕਾਮਰਸ ਜਿਹੜੇ ਨੇ ਉਹ ਉਹ ਕਹਿੰਦੇ ਨੇ ਕਿ ਤੇ ਯੂ ਐਸ ਕੈਨੇਡਾ ਟ੍ਰੇਡ ਦੇ ਨਾਲ ਸੈਂਤੀ ਲੱਖ ਨੌਕਰੀਆਂ ਜੁੜੀਆਂ ਹੋਈਆਂ ਨੇ, ਜਿਨ੍ਹਾਂ ਨੂੰ ਖਤਰੇ ਵਿੱਚ ਪਾ ਰਹੇ ਨੇ ਡੋਨਲਡ Trump. ਤੇ ਇਸੇ ਤਰ੍ਹਾਂ ਉਹਨਾਂ ਨੇ ਹੋਰ ਮੁੱਦੇ ਛੇੜੇ ਯੂਰਪੀਅਨ ਯੂਨੀਅਨ ਦੇ ਨਾਲ, ਚਾਈਨਾ ਦੇ ਨਾਲ, ਤੇ ਉਹਨਾਂ ਨੇ ਕਈ ਗੱਲਾਂ ਕੀਤੀਆਂ ਜਿਹਨੂੰ ਇੱਕ ਮੀਡੀਆ ਨੇ ਬੜਾ ਉਹਨਾਂ ਨੇ ਵਿਸਥਾਰ ਸਹਿਤ ਲਿਖਿਆ ਕਿ ਆਹ ਜਿਹੜੀਆਂ ਗੱਲਾਂ ਉਹਨਾਂ ਨੇ ਕੀਤੀਆਂ, ਇਹਨਾਂ ਦੇ ਫੈਕਟ ਚੈੱਕ ਜਦੋਂ ਕੀਤੇ ਗਏ ਤਾਂ ਉਹ ਗਲਤ ਹੈ। ਉਹਦੇ ਵਿੱਚੋਂ ਕੈਨੇਡਾ ਦੇ ਨਾਲ ਉਹ ਕਹਿੰਦੇ ਨੇ ਕਿ ਸੌ ਬਿਲੀਅਨ ਦੀ ਸਬਸਿਡੀ ਅਸੀਂ ਦਿੰਦੇ ਹਾਂ, ਡੇਢ ਸੌ ਬਿਲੀਅਨ ਦੀ ਦਿੰਦੇ ਹਾਂ, ਦੋ ਸੌ ਬਿਲੀਅਨ ਦੀ ਦਿੰਦੇ ਹਾਂ, ਕਿਤੇ ਕਿਤੇ ਤਾਂ ਉਹਨਾਂ ਨੇ ਇਸ ਤੋਂ ਵੀ ਜ਼ਿਆਦਾ ਕਹਿ ਦਿੱਤਾ। ਅਸਲ ਵਿੱਚ ਮਾਹਿਰ ਜਿਹੜੇ ਸਮਝਦੇ ਨੇ ਉਹ ਗੱਲ ਕਰ ਰਹੇ ਨੇ ਕਿ ਟ੍ਰੇਡ ਦਾ ਜਿਹੜਾ ਡੈਫਿਸਿਟ ਹੁੰਦਾ ਉਹ ਹੈ, ਭਾਵ ਜਿੰਨਾ ਸਮਾਨ ਯੂ ਐਸ ਏ ਕੈਨੇਡਾ ਤੋਂ ਮੰਗਵਾਉਂਦਾ ਤੇ ਜਿੰਨਾ ਕੈਨੇਡਾ ਯੂ ਐਸ ਏ ਤੋਂ ਖਰੀਦਦਾ, ਉਹਦਾ ਜਿਹੜਾ ਅੰਤਰ ਹੈ ਉਹਦੀ ਗੱਲ ਸ਼ਾਇਦ ਡੋਨਲਡ Trump ਕਰਨਾ ਚਾਹੁੰਦੇ ਨੇ, ਜਿਹੜਾ ਕਿ ਚਾਲੀ ਪੰਤਾਲੀ ਬਿਲੀਅਨ ਹੈ, ਤੇ ਉਹਨੂੰ ਸੌ, ਡੇਢ ਸੌ, ਦੋ ਸੌ ਜਾਂ ਇਸ ਤੋਂ ਵੀ ਜ਼ਿਆਦਾ ਆਖਣਾ ਇਹ ਉਹਨਾਂ ਨੇ ਕਿੰਨੀ ਕੁ ਸਿਆਣਪ ਵਾਲੀ ਗੱਲ ਹੈ। ਇਸੇ ਤਰ੍ਹਾਂ ਚਾਈਨਾ ਦੇ ਨਾਲ ਜਿਹੜਾ ਵਪਾਰ ਹੈ ਉਹਦੇ ਵਿੱਚ ਉਹ ਕਹਿੰਦੇ ਨੇ ਕਿ ਜੋ ਬਾਈਡਨ ਦੇ ਅਧੀਨ ਜਦੋਂ ਇਹ ਸਰਕਾਰ ਸੀ ਤਾਂ ਜ਼ਿਆਦਾ ਹੋ ਗਿਆ, ਜਦ ਕਿ ਅੰਕੜੇ ਦੱਸਦੇ ਨੇ ਕਿ ਅਜਿਹਾ ਨਹੀਂ ਹੈ। ਇਸੇ ਤਰ੍ਹਾਂ ਯੂਰਪੀਅਨ ਯੂਨੀਅਨ ਦੇ ਬਾਰੇ ਕਹਿੰਦੇ ਨੇ ਕਿ ਯੂਰਪੀਅਨ ਯੂਨੀਅਨ ਤੋਂ ਅਸੀਂ ਕੀ ਲੈਣਾ, ਨਾ ਸਾਡੇ ਕੋਲੋਂ ਕੋਈ ਖੇਤੀਬਾੜੀ ਦੀ ਪ੍ਰੋਡਕਟ ਖਰੀਦਣੇ ਖਰੀਦਦੇ ਨੇ ਤੇ ਨਾ ਗੱਡੀਆਂ ਖਰੀਦਦੇ ਨੇ, ਜਦ ਕਿ ਅਸਲ ਅੰਕੜੇ ਕੁਝ ਹੋਰ ਕਹਿੰਦੇ ਨੇ ਕਿ ਯੂ ਐਸ ਏ ਤੋਂ ਐਗਰੀਕਲਚਰ ਪ੍ਰੋਡਕਟ ਜਿਹੜੇ ਨੇ ਬਿਲੀਅਨਸ ਵਿੱਚ ਜਾਂਦੇ ਨੇ ਯੂਰਪੀਅਨ ਯੂਨੀਅਨ ਨੂੰ, ਤੇ ਨਾਲ ਦੀ ਨਾਲ ਗੱਡੀਆਂ ਜਿਹੜੀਆਂ ਨੇ ਉਸ ਯੂ ਐਸ ਏ ਜਿਹੜਾ ਸੈਕੰਡ ਲਾਰਜੈਸਟ ਜਿਹੜਾ ਉੱਥੇ ਦਾ ਐਕਸਪੋਰਟਰ ਹੈ। ਸੋ ਇਨਫਲੇਸ਼ਨ ਜਿਹੜੀ ਬਾਈਡਨ ਦੇ ਅੰਦਰ ਕਹਿੰਦੇ ਕਿ ਜ਼ਿਆਦਾ ਹੋਈ ਆ, ਉਹ ਅੰਕੜੇ ਵੀ ਸਹੀ ਨਹੀਂ ਹੈਗੇ। ਹਿਸਟੋਰੀਕਲੀ ਅਜੇ ਵੀ ਜਿਹੜੀ ਯੂ ਐਸ ਏ ਦੀ ਇਨਫਲੇਸ਼ਨ ਹੈ ਉਹ ਲੋ ਰਹੀ ਹੈ। ਸੋ ਉਹਨਾਂ ਨੇ ਬਹੁਤ ਸਾਰੇ ਇਸ ਤਰ੍ਹਾਂ ਦੇ ਫੈਕਟ ਜਿਹੜੇ ਨੇ ਦੁਨੀਆ ਦੇ ਸਾਹਮਣੇ ਰੱਖੇ ਨੇ, ਉਹ ਗਲਤ ਨੇ, ਉਹਨਾਂ ਵਿੱਚ ਸੱਚਾਈ ਨਹੀਂ ਹੈ, ਪਰ ਅਜੇ ਉਹਨਾਂ ਦੀ ਸਬਲਿੰਗ ਚੱਲ ਰਹੀ ਹੈ ਤੇ ਦੁਨੀਆ ਨੂੰ ਸੁਣਨੀਆਂ ਪੈਣੀਆਂ ਨੇ, ਅਜੇ ਸੁਣਦੇ ਜਾ ਰਹੇ ਨੇ। ਪਰ ਦੂਸਰੇ ਪਾਸੇ ਇੱਕ ਕਹਾਣੀ ਹੈ, ਇਹਨਾਂ ਨੇ ਦੋ ਤਿੰਨ ਜਿਹੜੇ ਵੱਡੇ ਵਰਲਡ ਦੇ ਅਦਾਰੇ ਨੇ, ਜਿਹ ਚੋਂ ਵਰਲਡ ਹੈਲਥ ਆਰਗੇਨਾਈਜੇਸ਼ਨ ਹੈ, ਉਹਨਾਂ 'ਚ ਸਭ ਤੋਂ ਵੱਧ ਫੰਡ ਜਿਹੜੇ ਯੂ ਐਸ ਏ ਦੇ ਜਾਂਦੇ ਨੇ, ਚਾਈਨਾ ਦੇ ਵੀ ਜਾਂਦੇ ਨੇ, ਕੈਨੇਡਾ ਦੇ ਵੀ ਬਹੁਤ ਜਾਂਦੇ ਨੇ। ਕੈਨੇਡਾ ਵਾਲੇ ਤਾਂ ਯੂਜ਼ ਹੀ ਬਹੁਤ ਘੱਟ ਕਰਦੇ ਨੇ, ਪਰ ਫੰਡ ਕੈਨੇਡਾ ਵਾਲੇ ਬਹੁਤ ਦਿੰਦੇ ਨੇ।
ਜੀ।
ਰਸ਼ੀਆ ਵੀ ਦਿੰਦਾ, ਇੰਡੀਆ ਵੀ ਦਿੰਦਾ, ਬ੍ਰਾਜ਼ੀਲ ਵੀ ਦਿੰਦਾ, ਸਾਰੇ ਦਿੰਦੇ ਨੇ, ਯੂਕੇ ਵਾਲੇ ਵੀ ਦਿੰਦੇ ਨੇ। ਤੇ ਯੂ ਐਸ ਏ ਵਾਲੇ ਕਹਿੰਦੇ ਨੇ ਕਿ ਅਸੀਂ ਹੱਥ ਖੜੇ ਕੀਤੇ, ਅਸੀਂ ਨਹੀਂ ਹੁਣ ਦੇਣੇ, ਅਸੀਂ ਵਰਲਡ ਹੈਲਥ ਆਰਗੇਨਾਈਜੇਸ਼ਨ ਚੋਂ ਬਾਹਰ ਹਾਂ। ਇਸੇ ਤਰ੍ਹਾਂ ਕੁਝ ਜਿਹੜੀ ਵਰਲਡ ਦੇ ਵਿੱਚ ਜਿਹੜੀਆਂ ਕੁਝ ਵਾਤਾਵਰਨ ਨੂੰ ਲੈ ਕੇ ਸਮਝੌਤੇ ਹੋਏ ਨੇ, ਔਰ ਡੋਨਲਡ Trump ਕਹਿੰਦੇ ਮੈਂ ਉਹਦੇ ਵਿੱਚੋਂ ਵੀ ਬਾਹਰ ਹਾਂ। ਸੋ ਸਾਰੀਆਂ ਚੀਜ਼ਾਂ ਨੂੰ ਇਹ ਖਲਾਰਾ ਜਿਹਾ ਉਹਨਾਂ ਨੇ ਪਾ ਦਿੱਤਾ। ਤੇ ਇੱਕ ਗੱਲ ਇਹ ਹੈ ਕਿ ਕਹਿੰਦੇ ਕਿ ਜਿੱਥੋਂ ਜਿੱਥੋਂ ਯੂ ਐਸ ਏ ਵਾਲੇ ਬਾਹਰ ਹੋ ਰਹੇ ਨੇ ਨਾ, ਉਹ ਚਾਈਨਾ ਵਾਲੇ ਉੱਥੇ ਐਂਟਰ ਕਰ ਰਹੇ ਨੇ।
ਚਾਈਨਾ ਤੇ ਰਸ਼ੀਆ ਦੇ ਪ੍ਰਧਾਨਾਂ ਨੇ, ਪੂਟਿਨ ਨੇ ਤੇ ਜਿਨਪਿੰਗ ਨੇ ਆਪਸ ਵਿੱਚ ਗੱਲਬਾਤ ਕੀਤੀ ਹੈ ਵੀਡੀਓ ਕਾਨਫਰੰਸ ਦੇ ਜ਼ਰੀਏ ਤੇ ਕਿਹਾ ਕਿ ਅਸੀਂ ਇਕੱਠੇ ਹੋ ਕੇ ਦੁਨੀਆ ਦੇ ਵਿੱਚ ਖੁਸ਼ਹਾਲੀ ਲਈ, ਫਲਾਨੀ ਫਲਾਨੀ ਚੀਜ਼ ਲਈ ਕੰਮ ਕਰਾਂਗੇ। ਹਾਲਾਂਕਿ ਉਹਨਾਂ ਤੇ ਵੀ ਬੜਾ ਡਾਊਟ ਹੈ ਬੜੀਆਂ ਸਾਰੀਆਂ ਗੱਲਾਂ ਦਾ, ਪਰ ਉਹ ਇਕੱਠੇ ਹੋ ਰਹੇ ਨੇ ਕਿ ਅਸੀਂ ਘੱਟੋ ਘੱਟ ਜਿਸ ਜਿਹੜੀਆਂ ਗਲਤੀਆਂ ਜਾਂ ਜਿਹੜੇ ਕੰਮ ਇਹ ਕਰ ਰਹੇ ਨੇ, ਅਸੀਂ ਉਹਦਾ ਉਹ ਸਥਾਨ ਲੈਣ ਲਈ ਅੱਗੇ ਆਈਏ।